A P N web news, हर रोज एक नई खबर के साथ। Apna Punjab web news, आपका अपना न्यूज़ चैनल।
ਜਨਮਦਿਨ ਦੀ ਪਾਰਟੀ ਤੋਂ ਪਰਤ ਰਹੇ ਨੌਜਵਾਨਾਂ ਦੀ ਕਾਰ ਡਿਵਾਈਡਰ ਟੱਪ ਕੇ ਦੂਸਰੀ ਤਰਫ਼ ਤੋਂ ਆ ਰਹੀ ਕਾਰ ਨਾਲ ਟਕਰਾਈ, ਦੋ ਨੌਜਵਾਨਾਂ ਦੀ ਹੋਈ ਦਰਦਨਾਕ ਮੌਤ, ਤੀਸਰਾ ਨੌਜਵਾਨ ਹੋਇਆ ਜ਼ਖ਼ਮੀ। ਮਰਨ ਵਾਲੇ ਨੌਜਵਾਨਾਂ ਵਿੱਚ ਇੱਕ ਨੌਜਵਾਨ ਫਿਲੌਰ ਦੇ ਪਿੰਡ ਮਹਿਸੂਮਪੁਰ ਦਾ ਰਹਿਣ ਵਾਲਾ, ਜਿਸ ਦੀ ਸ਼ਨਾਖ਼ਤ ਪੰਕਜ ਵਜੋਂ ਹੋਈ, ਜਦਕਿ ਦੂਸਰਾ ਨੌਜਵਾਨ ਦੀਪਕ ਬੱਗਾ ਜਲੰਧਰ ਦਾ ਰਹਿਣ ਵਾਲਾ, ਜੋ ਟੈਕਸੀ ਡਰਾਈਵਰ ਸੀ, ਜੋ ਲੁਧਿਆਣੇ ਤੋਂ ਜਲੰਧਰ ਵਾਪਸ ਪਰਤ ਰਿਹਾ ਸੀ। ਇਹ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਇੰਦਰ ਕੁਮਾਰ।
ਤੇ ਕੀ ਰਾਤੀ ਕੋਈ ਹੈਪਨ ਹੋਇਆ ਕਿ ਉਹਦੇ ਵਿੱਚ ਆਪਣੇ ਮੁੰਡੇ ਦੀ ਹੈਪਨ ਹੋ ਗਿਆ ਕੋਈ?
ਹਾਂਜੀ, ਰਾਤੀ ਐਕਸੀਡੈਂਟ ਹੋ ਗਿਆ। ਘਰੋਂ ਤਾਂ ਜਨਮਦਿਨ ਮਨਾਉਣ ਆਏ ਸੀਗੇ ਆਪਣੇ ਯਾਰ ਦੋਸਤ ਅਤੇ ਸਾਨੂੰ ਤਾਂ ਕਹਿੰਦਾ ਸੀ ਆ ਜਾਣਾ ਜਲਦੀ।
ਹੂੰ।
ਮੈਂ ਮੈਂ ਨੌ ਕੁ ਵਜੇ ਟੈਲੀਫੋਨ ਕੀਤਾ ਤਾਂ ਮੈਨੂੰ ਕਹਿੰਦਾ ਸੀ ਮੈਂ ਅੱਧੇ ਘੰਟੇ 'ਤੇ ਆ ਜਾਣਾ, ਪਰ ਫਿਰ ਪਤਾ ਨਹੀਂ ਕਦੋਂ ਐਕਸੀਡੈਂਟ ਹੋਇਆ।
ਅੱਛਾ। ਹੂੰ। ਹੂੰ।
ਸਾਨੂੰ ਤਾਂ ਪੌਣੇ ਚਾਰ ਵਜੇ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਗਏ ਦੂਸਰੇ ਵੀ, ਅਤੇ ਫਿਰ ਪਤਾ ਲੱਗਾ ਸਾਨੂੰ ਘਰ 'ਚ।
ਕੀ ਨਾਮ ਕੀ ਮੁੰਡੇ ਦਾ?
ਪੰਕਜ ਪੰਕਜ ਬਗਾਨੀਆ।
ਉਮਰ ਕਿੰਨੀ ਕੁ ਉਮਰ ਕਿੰਨੀ ਕੁ ਹੈ?
ਉਮਰ ਤੇਈ ਸਾਲ।
ਵਿਆਹ ਕਿ ਜਾਂ ਵਿਆਹ?
ਨਹੀਂ ਨਹੀਂ, ਵਿਆਹਿਆ ਨਹੀਂ।
ਠੀਕ। ਐਕਸੀਡੈਂਟ ਹੋਇਆ, ਕੀ ਮਸਲਾ ਸਾਰਾ?
ਰਾਤੀ ਦੋ ਗੱਡੀਆਂ ਸੀਗੀਆਂ, ਇੱਕ ਵਰਨਾ ਸੀਗੀ, ਇੱਕ ਔਡਾ ਕੀ ਆ ਨਾਂ ਉਹਦਾ। ਇਹਨਾਂ ਦੋਵਾਂ ਗੱਡੀਆਂ ਦਾ ਐਕਸੀਡੈਂਟ ਹੋਇਆ ਇੱਥੇ ਜੀ ਕੇ ਡੀ ਕੇ ਮੋਰੀਆ ਢਾਬੇ ਲਾਗੇ। ਅਤੇ ਉੱਥੇ ਇੱਕ ਜਿਹੜੀ ਗੱਡੀ ਲੁਧਿਆਣੇ ਸਾਈਡ ਤੋਂ ਆ ਰਹੀ ਸੀ, ਉਹਦੇ ਵਿੱਚ ਦੀਪਕ ਦੀਪਕ ਬੱਗਾ ਸੀ, ਉਹਦੀ ਮੌਤ ਹੋ ਗਈ ਹੈ। ਇੱਕ ਮੁੰਡਾ ਸੀਗਾ ਇੱਧਰੋਂ ਗੱਡੀ 'ਚ ਜਿਹੜਾ ਜਾਂਦਾ ਸੀਗਾ, ਪਨੀਤ ਕੀ ਨਾਂ ਉਹਦਾ, ਪੰਕਜ ਬਲ- ਸਲਾਰੀਆ, ਅਤੇ ਉਹ ਜਿਹੜਾ ਹੈਗਾ ਮਹਿਸਮਪੁਰ ਦਾ ਆ।
ਪੰਕਜ।
ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ ਅਤੇ ਉਹਨਾਂ ਦੇ ਵਾਰਸ ਆਉਂਦੇ ਨੇ, ਜਿੱਦਾਂ ਦੀ ਕੋਈ ਸਟੇਟਮੈਂਟ ਦਿੰਦੇ ਉਸ ਹਿਸਾਬ ਨਾਲ ਕਾਰਵਾਈ ਕਰਦੇ।
ਰਾਤੀ ਹਾਦਸਾ ਹੋਇਆ ਤੇ ਕੀ ਘਟਨਾ ਕੀ ਸੀ ਤੇ ਕੋਈ ਹੈਪਨ ਵੀ ਹੋਇਆ ਪਿੰਡ 'ਚ?
ਹਾਂਜੀ, ਬਿਲਕੁਲ ਜੀ, ਬੜੀ ਮੰਦਭਾਗੀ ਘਟਨਾ ਰਾਤ ਹੋਈ ਹੈ ਜੀ। ਇੱਕ ਵਰਨਾ ਗੱਡੀ ਜੋ ਪ੍ਰਤਾਪਰੇ ਦੀ ਸੀ, ਆਪਣੇ ਫਰੈਂਡ ਸਰਕਲ ਦੇ ਨਾਲ ਸਾਡੇ ਪਿੰਡ ਤੋਂ ਮੁੰਡਾ ਪੰਕਜ ਜਿਹੜਾ ਗਿਆ ਹੋਇਆ ਸੀ ਤਾਂ ਪਾਰਟੀ ਸੀਗੀ ਜਨਮ ਦਿਨ ਦੀ, ਤੇ ਨਾਲ ਗਿਆ ਰਾਤੀ ਐਕਸੀਡੈਂਟ ਇੱਥੇ ਹੋਇਆ ਜੀ ਆਰਸੀ ਪਲਾਜ਼ਾ ਦੇ ਨੇੜੇ। ਵਰਨਾ ਗੱਡੀ ਹੈ ਜੀ ਸੈਂਤੀ ਸੌ ਨੰਬਰ, ਤੇ ਇਹਦੇ ਵਿੱਚ ਮੁੰਡੇ ਦੀ ਮੌਤ ਹੋਈ ਹੈ, ਡੈਥ ਹੋਈ ਹੈ ਜੀ। ਤੇ ਬਹੁਤ ਮੰਦਭਾਗੀ ਘਟਨਾ ਜੀ, ਬਹੁਤ ਮਾੜਾ ਹੋਇਆ ਜੀ ਇਸ ਦਾ।
ਮੂਹਰੇ ਟੱਕਰ ਕਿਹਨਾਂ ਹੋਈ ਕਿ
ਮੋਹਰੇ ਟੱਕਰ ਹੈ, ਇਹ ਗੱਡੀ ਦੱਸਦੇ ਆ ਵੀ ਦੱਸਣ ਮੁਤਾਬਕ ਤੇ ਇਹਦਾ ਜੀ ਗੱਡੀ ਪਲਟ ਕੇ ਦੂਜੇ ਪਾਸੇ ਜਾ ਕੇ ਕੋਈ ਜਲੰਧਰ ਦਾ ਹੀ ਟੈਕਸੀ ਡਰਾਈਵਰ ਵਿਚਾਰਾ ਉਹਦੇ ਨਾਲ ਵੱਜੀ, ਉਹਦੀ ਵੀ ਡੈਥ ਹੋਈ ਹੈ, ਇਹ ਵੀ ਦੱਸਿਆ ਜਾਂਦਾ ਜੀ। ਤੇ ਬਹੁਤ ਜੀ ਜ਼ਿਆਦਾ ਮਾੜਾ ਹੋਇਆ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਰਾਤੀ?
ਰਾਤੀ ਦੱਸਦੇ ਜੀ ਲਗਭਗ ਦਸ ਵਜੇ ਦੇ ਆਸ-ਪਾਸ ਇਹ ਐਕਸੀਡੈਂਟ ਹੋਇਆ ਜੀ, ਦੱਸਣ ਮੁਤਾਬਕ ਤਾਂ ਇੱਦਾਂ ਹੋਇਆ ਜੀ ਸਾਨੂੰ, ਪਰ ਸਵੇਰੇ ਚਾਰ ਵਜੇ ਪਤਾ ਲੱਗਿਆ ਜੀ, ਜਦੋਂ ਆਏ ਪਿੰਡ ਬੰਦਿਆਂ ਨੇ ਦੱਸਿਆ ਕਿ ਸਾਨੂੰ, ਤਾਂ ਫਿਰ ਅਸੀਂ ਵੀ ਪਹੁੰਚ ਕਰ ਕੀਤੀ, ਜਾ ਕੇ ਦੇਖਿਆ ਜੀ। ਹੁਣ ਵੀ ਅਸੀਂ ਇੱਥੇ ਆਏ ਹੋਏ ਹਾਂ ਜੀ। ਹਾਂਜੀ।
A P N web news, हर रोज एक नई खबर के साथ। Apna Punjab web news, आपका अपना न्यूज़ चैनल।